ਆ ਜਾਓ ਬਾਈ, ਤੁਹਾਡੀ ਬਾਈਆਂ ਨਾਲ ਗੱਲਬਾਤ ਕਰਾਉਂਦੇ ਆ, ਜਿੱਥੇ 50 50 60 60 ਹਜ਼ਾਰ ਦੇ perfume ਆ ਜਿਹੜੇ 500 600 ਦੇ ਵਿੱਚ ਮਿਲ ਜਾਣਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਲੋਕੇਸ਼ਨ ਦੱਸ ਦਿਓ ਜੀ, ਕਿੱਥੇ ਆਪਣੀ ਇਹ ਸ਼ਾਪ?
ਸਰ, ਇਹ Malwal road, opposite LIC office ਤੇ ਧਵਨ ਕਲੋਨੀ ਦੀ ਐਂਟਰੀ ਦੇ ਉੱਤੇ ਆਪਣੀ ਸ਼ਾਪ ਆ, Firozpur ਸਿਟੀ।
Firozpur, ਠੀਕ ਹੈ। ਤੇ ਕਿੰਨੇ ਪ੍ਰਕਾਰ ਦੇ ਇਤਰ ਊਦ ਆਪਣੇ ਲਵੇ ਮਿਲ ਜਾਂਦੇ ਆ perfume?
ਆਪਣੇ ਕੋਲੇ ਜੀ ਇਤਰ ਤੇ ਊਦ ਹੁੰਦੇ ਆ 500 ਪ੍ਰਕਾਰ ਦੇ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਬਾਈ ਤੁਸੀਂ ਬਕੂਰਦਾਨੀਆਂ, ਜਿਵੇਂ ਘਰ ਦੇ ਵਿੱਚ ਨਾ ਖੁਸ਼ਬੂ ਫੈਲਾਉਣੀ ਆ ਕਮਰੇ ਦੇ ਵਿੱਚ, ਤਾਂ ਦਿਖਾਈ ਬਾਈ। ਆਹ ਪਈਆਂ ਨੇ ਬਾਈ, ਇਹ ਲੱਕੜ ਹੁੰਦੀ ਏ, ਇਹ ਆ ਚੀਜ਼ਾਂ ਦੇ ਵਿੱਚ ਪਾ ਕੇ ਨਾ ਪੂਰੇ ਕਮਰੇ ਦੇ ਵਿੱਚ ਖੁਸ਼ਬੂ ਖੁਸ਼ਬੂ ਹੋ ਜੂ, ਆਂਢ ਗੁਆਂਢ ਵੀ ਪੁੱਛੂਗਾ ਆ ਕੇ ਵੀ ਲਾਇਆ ਕੀ ਆ ਘਰ ਦੇ ਵਿੱਚ। ਬਾਕੀ ਆ ਸਾਰੀਆਂ ਸੀਸੀਆਂ ਪਈਆਂ ਨੇ ਜਿਹਦੇ ਵਿੱਚ ਤੁਹਾਨੂੰ ਇਹ ਚੀਜ਼ ਪਾ ਕੇ ਦਿੱਤੀ ਜਾਊ 6 ml। ਤੇ ਬਾਕੀ ਆਹ ਚੀਜ਼ ਬਈ ਗੱਡੀਆਂ ਦੇ ਵਿੱਚ ਟੰਗਣ ਖਾਤਰ, ਤੇ ਜੇ ਕਿਤੇ ਭੇਜਣਾ ਹੋਵੇ ਆਪਾਂ?
ਸਰ, ਸਾਡੇ ਕੋਲੇ ਕੋਰੀਅਰ ਦਾ ਵੀ ਪ੍ਰਬੰਧ, ਅਸੀਂ ਸ਼ਿਪਿੰਗ ਵੀ ਕਰਦੇ ਆ। ਤੁਸੀਂ ਸਾਨੂੰ ਫੋਨ ਦੇ ਉੱਤੇ WhatsApp ਕਾਲ ਕਰੋ, ਅਸੀਂ ਉੱਥੇ ਸ਼ਿਪਿੰਗ ਕਰ ਦਾਂਗੇ।